ਲੋ ਜੀ ਦੋਸਤੋ, ਜਿੱਦੇ ਆਪਾਂ ਆਖਿਆ ਸੀ ਨਾ ਬਈ ਆਪਣਾ ਸੁਲਤਾਨ ਦਾ ਪੁੱਤ, ਜਿਹਦਾ ਨਾਮ ਵੀ ਬਾਈਆਂ ਨੂੰ ਸਿਕੰਦਰ ਧਰ ਕੇ ਦਿੱਤਾ, ਇਹ ਗਿਆ ਚੰਡੀਗੜ੍ਹ ਬਾਈ। ਉੱਦੇ ਪਤਾ ਲੋਕਾਂ ਦੇ ਕਈਆਂ ਦੇ ਮੇਰੇ ਕੋਲੇ ਮੈਸੇਜ ਆਏ, ਕਹਿੰਦੇ ਆ ਯਾਰ ਵੇਚਣ ਮਾਰੇ ਕਰਦੇ ਆ, ਫਲਾਨਾ ਕਰਦੇ। ਤੇ ਐਂ ਦੱਸੀਂ ਬਾਈ, ਬੁੱਕ ਕੀਤੇ ਨੂੰ ਬੱਚੇ ਨੂੰ ਕਿੰਨੇ ਦਿਨ ਹੋ ਗਏ ਤੈਨੂੰ, ਕਿ ਮਹੀਨੇ ਹੋ ਗਏ ਭਾਈ?
ਬਾਈ, ਮਹੀਨੇ ਤੋਂ ਵੀ ਜ਼ਿਆਦਾ ਹੀ ਹੋ ਗਿਆ।
ਹਾਂ, ਤੇ ਕਿੰਨੇ ਚਿਰ ਤੋਂ ਬਾਈ ਬੱਚਾ ਮੰਗ ਰਹੇ ਹੋ?
ਮੈਨੂੰ ਘੱਟ ਤੋਂ ਘੱਟ 6-7 ਮਹੀਨੇ ਹੋ ਗਏ।
ਤੇ ਉਦੋਂ ਪਹਿਲਾਂ ਆਪਾਂ ਤੈਨੂੰ ਹਾਂ ਕੀਤੀ ਕਦੇ?
ਨਹੀਂ ਜੀ।
ਕਿਉਂਕਿ ਬਾਈ ਜਦੋਂ ਬੱਚਾ ਹੁੰਦਾ, ਜਿਵੇਂ ਬਾਈ ਨੇ ਪੈਸੇ ਲਾਉਣੇ ਹੁੰਦੇ ਆ, ਉਹੀ ਰੇਟ ਦਾ ਆਪਾਂ ਜਾਨਵਰ ਵਾਲੇ ਨੂੰ ਦਿੰਨੇ ਹੁੰਨੇ ਆ। ਇੱਥੇ ਥੁੱਕ ਲੁੱਕ ਵਾਲਾ ਕੰਮ ਹੀ ਹੈ ਨਹੀਂ, ਠੀਕ ਆ। ਇੱਥੇ ਜੋ ਮੂੰਹੋਂ ਕਹਿ ਦਿੰਦੇ ਆ, ਬਸ ਉਹ ਜ਼ਬਾਨ ਵਾਲੀ ਗੱਲ ਹੈ, ਬੋਲਣਾ ਨਹੀਂ ਪੈਂਦਾ। ਤੇ ਵੀਰਾ ਵੀ ਨਾਲ ਹੀ ਆਇਆ ਤੇ ਦੋਨੇ ਆਸਮਾਂ ਦੀ ਕਜ਼ਨ ਆ, ਪਰ ਵਰਤਦੇ ਯਾਰਾਂ ਵਾਂਗੂ ਆ। ਤੇ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਲੱਗਿਆ ਬਾਈ ਫਾਰਮ ਤੇ ਆ ਕੇ?
ਬਹੁਤ ਵਧੀਆ ਫਾਰਮ ਹੈ ਬਾਈ, ਬਹੁਤ ਵਧੀਆ ਕੰਮ ਹੈ।
ਤੇ ਜਦੋਂ ਬਾਈ ਨੇ ਤੇਥੋਂ ਪੁੱਛਿਆ ਸੀ ਵੀ ਬੱਚਾ ਵੀਰੇ ਕੋਲੋਂ ਮਿਲ ਰਿਹਾ, ਤੇ ਤੁਸੀਂ ਹਾਮੀ ਵੀਰ ਨੇ ਭਰੀ ਸੀਗੀ ਵੀ ਚੱਕ ਲਿਓ?
ਬਾਈ, ਗੱਲ ਇੱਕ ਹੈ, ਚੀਜ਼ ਵਧੀਆ ਹੋਣੀ ਚਾਹੀਦੀ।
ਹਾਂ, ਹਾਂ।
ਆਪਣੇ ਦਿਲ ਨੂੰ ਚੀਜ਼ ਲੱਗਣੀ ਚਾਹੀਦੀ ਬਾਈ, ਇਦਾਂ ਦਾ ਜੋ ਮਰਜ਼ੀ ਕਰੀ ਜਾ, ਜਿੰਨੇ ਮਰਜ਼ੀ ਪੈਸੇ ਲਾਈ ਜਾ।
ਹਾਂ, ਹਾਂ, ਹਾਂ।
ਆਪਣੇ ਦਿਲ ਨੂੰ ਚੀਜ਼ ਲੱਗੀ, ਆਪਾਂ ਲੈ ਚਲੇ।
ਹੁਣ ਹੋ ਗਿਆ ਖੁਸ਼ ਮਨ ਫਿਰ? ਜਮਾ ਬਾਈ ਡਿਟੋ ਕਾਪੀ ਦੇਤੀ।
ਬਿਲਕੁਲ ਸੁਲਤਾਨ ਵਾਲੀ।
ਹਾਂ, ਸਿਕੰਦਰ ਧਰਤਾ ਨਾਂ ਬੱਚੇ ਦਾ, ਜਿੱਦੇ ਬੋਲਿਆ ਸਿਕੰਦਰ ਹੀ ਬੋਲੂਗਾ। ਤੇ ਬਾਈ ਵਰਗਿਆਂ ਨੂੰ ਵਾਧਾ ਕਰੇ ਬਾਈ।
ਠੀਕ।